ਤੇ ਅੱਗੋਂ ਇੱਕ ਗੱਲ ਹੋਰ, ਮਤਲਬ ਜਿਹੜੀ ਕਵੀ ਨੇ ਅਖੀਰ ਤੇ ਕਹੀ ਸੀ ਕਿ ਉਹ ਕਹਿੰਦਾ ਵੀ ਮੇਰੇ ਪੁੱਤਰ ਨੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀ ਤੇਗ ਚਲਾਉਣੀ ਆ ਕਿ ਤੇਰੀਆਂ 100 ਲੱਖਾਂ ਤੇਗਾਂ ਹੀ ਉਸ ਤੇਗ ਦੇ ਨੇ ਖਤਮ ਕਰ ਦੇਣੀਆਂ ਨੇ। ਔਰ ਉਹ ਤੇਗ ਚਲਾਈ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ। ਔਰ ਕਿੰਨੀਆਂ ਤੇਗਾਂ ਉਸ ਇੱਕ ਤੇਗ ਨੇ ਖਤਮ ਕਰਤੀਆਂ ਸਨ। ਤਾਂ ਜਦੋਂ ਗੁਰੂ ਸਾਹਿਬ ਨਹੀਂ ਡਰੇਗੇ, ਉਹਨਾਂ ਨੇ ਧਰਮ ਪਰਿਵਰਤਨ ਨਹੀਂ ਕੀਤਾ, ਤਾਂ ਫਿਰ ਕਾਜੀ ਨੇ ਗੁੱਸੇ 'ਚ ਆ ਕੇ ਕਿਹਾ ਸੀਗਾ ਵੀ ਇਹਨਾਂ ਦਾ ਜਿਹੜਾ ਸੀਸ ਉਹ ਧੜ ਨਾਲੋਂ ਅਲੱਗ ਕਰ ਦਿਓ। ਤਾਂ ਉਸ ਜਲਾਦ ਨੇ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਸੀਗਾ, ਉਹ ਧੜ ਨਾਲੋਂ ਅਲੱਗ ਕਰ ਦਿੱਤਾ। ਔਰ ਦਿੱਲੀ ਦੇ ਉੱਪਰ ਕਾਲੇ ਬੱਦਲ ਛਾ ਗਏ ਸਨ, ਕਿਉਂਕਿ ਇੱਕ ਸੱਚੇ ਗੁਰੂ ਦੀ ਮੌਤ ਹੋ ਚੁੱਕੀ ਸੀ, ਇੱਕ ਸੱਚਾ ਗੁਰੂ ਸ਼ਹੀਦ ਹੋ ਗਿਆ ਸੀਗਾ ਧਰਮ ਦੀ ਖਾਤਰ, ਕਿਸੇ ਹੋਰ ਧਰਮ ਦੀ ਖਾਤਰ ਉਹ ਸ਼ਹੀਦ ਹੋ ਗਏ ਸਨ। ਕਿੰਨੀਆਂ ਸੰਗਤਾਂ ਉੱਥੇ ਆ ਰਹੀਆਂ ਸਨ, ਵੈਰਾਗ ਵਿੱਚ ਸਨ। ਤਾਂ ਉਹਨਾਂ ਸੰਗਤਾਂ ਦੇ ਵਿੱਚੋਂ ਇੱਕ ਭਾਈ ਜੈਤਾ ਜੀ, ਜਿਹੜੇ ਅੱਗੇ ਜਾ ਕੇ ਭਾਈ ਜੀਵਨ ਸਿੰਘ ਬਣਦੇ ਆ, ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਆਪਣੇ ਹੱਥਾਂ 'ਚ ਚੱਕਿਆ ਔਰ ਗੁਰੂ ਗੋਬਿੰਦ ਸਿੰਘ ਜੀ ਕੋਲੇ ਸੀਸ ਲੈ ਕੇ ਆ ਰਹੇ ਨੇ। ਦੇਖੋ ਗੁਰੂ ਕਾ ਲਾਲ ਹੋ ਮੁਗਲਾਂ ਦਾ ਡਰ ਹੈ। ਜਿਸ ਮੁਗਲ ਬਾਦਸ਼ਾਹ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਅਲੱਗ ਕਰਨ ਲਈ ਹੁਕਮ ਜਾਰੀ ਕਰਤਾ ਸੀਗਾ, ਫਿਰ ਵੀ ਇੱਕ ਗੁਰੂ ਕਾ ਲਾਲ ਐਸਾ ਹੈਗਾ ਜਿਹੜਾ ਉਹਨਾਂ ਸਾਰੀਆਂ ਸੰਗਤਾਂ ਦੇ ਵਿੱਚੋਂ ਉੱਠਿਆ, ਉਹਨੇ ਦੇਖਿਆ ਵਾਚਿਆ ਸਾਰਾ ਕੁਝ, ਉਹਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਵਲੇਟ ਕੇ ਹੱਥਾਂ ਦੇ ਵਿੱਚ ਤੇ ਗੁਰੂ ਗੋਬਿੰਦ ਸਿੰਘ ਜੀ ਵੱਲ ਨੂੰ ਤੁਰ ਪਿਆ। ਉਹ ਗੁਰੂ ਕਾ ਸੀਸ ਸੀ ਉਹਦੇ ਹੱਥ 'ਚ। 5 ਦਿਨਾਂ ਦਾ ਪੈਂਡਾ ਲੱਗਿਆ ਸੀਗਾ ਦਿੱਲੀ ਤੋਂ ਕੀਰਤਪੁਰ ਸਾਹਿਬ ਹੁੰਦਿਆਂ ਹੋਇਆਂ ਭਾਈ ਜੈਤਾ ਜੀ ਨੂੰ ਸੀਸ ਲੈ ਕੇ ਜਾਣ ਲੱਗਿਆ। ਤੇ ਅੱਗੋਂ ਗੁਰੂ ਗੋਬਿੰਦ ਸਿੰਘ ਜੀ ਨੇ ਜਾ ਕੇ ਜਦੋਂ ਆਪਦੇ ਪਿਤਾ ਦਾ ਸੀਸ ਦੇਖਿਆ ਤਾਂ ਦੇਖੋ ਤੁਸੀਂ ਆਪਦੇ ਮਨਾਂ ਦੇ ਅੰਦਰ ਸੋਚ ਕੇ ਦੇਖੋ ਵੀ ਕੈਸਾ ਸਮਾਂ ਹੋਵੇਗਾ। ਪਿਓ ਦਾ ਸੀਸ ਸਾਹਮਣੇ ਪਿਆ, ਇੱਕ ਪਿਤਾ ਉਹਨੂੰ ਨਮਸਕਾਰ ਕਰ ਰਿਹਾ। ਚਿਹਰੇ ਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਰੰਜ ਨਹੀਂ, ਚਿਹਰੇ ਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਸ਼ਿਕਵਾ ਨਹੀਂ, ਕੋਈ ਗਿਲਾ ਨਹੀਂ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਚਿਹਰੇ ਦੇ ਉੱਪਰ, ਕਿਉਂਕਿ ਉਸ ਗੋਬਿੰਦ ਰਾਏ ਨੇ ਆਪਣੇ ਪਿਤਾ ਨੂੰ ਇਹ ਚੀਜ਼ ਕਹੀ ਸੀ ਕਿ ਤੁਹਾਡੇ ਤੋਂ ਹੋਰ ਕੌਣ ਵੱਡਾ ਹੋ ਸਕਦਾ ਜਿਹੜਾ ਹਿੰਦੂਆਂ ਦੀ ਧਰਮ ਨੂੰ ਬਚਾ ਸਕਦਾ ਹੈ। ਫਿਰ ਅਨੰਦਪੁਰ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਜੀ ਉਹ ਸੀਸ ਲੈ ਕੇ ਆਉਂਦੇ ਆ, ਉੱਥੇ ਉਹਦਾ ਸੰਸਕਾਰ ਕੀਤਾ ਜਾਂਦਾ। ਉੱਥੇ ਗੁਰਦੁਆਰਾ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਵਿਖੇ ਸਥਿਤ ਹੈ, ਜਿੱਥੇ ਸੀਸ ਦਾ ਸੰਸਕਾਰ ਹੋਇਆ ਸੀ। ਔਰ ਜਿਹੜਾ ਧੜ ਸੀ ਨਾ, ਉਹ ਭਾਈ ਲੱਖੀ ਸ਼ਾਹ ਵਣਜਾਰਾ ਉਹਨਾਂ ਨੇ ਆਪਣੇ ਘਰੇ ਸ਼ੋਭਿਤ ਕਰਕੇ ਉਸ ਸਰੀਰ ਨੂੰ ਅਗਨ ਭੇਂਟ ਕਰਤਾ ਸੀ। ਇਸ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਸੀਸ ਧੜ ਨਾਲੋਂ ਅਲੱਗ ਕਰਕੇ ਸ਼ਹੀਦ ਕੀਤਾ ਗਿਆ ਸੀਗਾ, ਪਰ ਉਸ ਸੱਚੇ ਗੁਰੂ ਨੇ ਹਿੰਦੂਆਂ ਦੀ ਪੱਤ ਬਚਾਉਣ ਦੇ ਲਈ ਆਪਣਾ ਸੀਸ ਕਟਵਾ ਦਿੱਤਾ।
ਇਸੇ ਕਰਕੇ ਤਾਂ ਉਹਨਾਂ ਨੂੰ ਕਿਹਾ ਜਾਂਦਾ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੂ ਬੜੂ ਕਰੂ ਮੈਂ ਸਾਕਾ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਉਹਨਾਂ ਨੇ ਸੀਸ ਦੇ ਦਿੱਤਾ ਪਰ ਸੀ ਨਹੀਂ ਉਚਰੀ ਸੀ ਉਹਨਾਂ ਦੇ ਮੁਖ ਚੋਂ ਵੀ ਨਹੀਂ, ਮੈਂ ਡਰਦਾ ਮਾਰਾ ਧਰਮ ਪਰਿਵਰਤਨ ਕਰ ਲਵਾਂਗਾ। ਨਹੀਂ ਹੋਈ ਸੀ ਸੀਸ। ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਨਾ, ਸਾਡੀ ਮਾੜੀ ਜਿਹੀ ਉਂਗਲ ਤੇ ਜੇ ਕੱਟ ਵੀ ਲੱਗ ਜੇ ਤਾਂ ਆਪਾਂ ਡਰਦੇ ਰਹਿੰਦੇ ਆਂ ਵੀ ਆਪਾਂ ਦਰਦ ਦੇ ਨਾਲ ਕੁਰਲਾਉਂਦੇ ਰਹਿੰਦੇ ਆਂ। ਉਹ ਤਾਂ ਸੀਸ ਹੀ ਧੜ ਨਾਲੋਂ ਅਲੱਗ ਹੋ ਗਿਆ ਸੀਗਾ। ਤਾਂ ਇਹ ਸੱਚਾਈ ਦੀ ਜਿੱਤ ਸੀ, ਇਹ ਧਰਮ ਦੀ ਰੱਖਿਆ ਦੇ ਲਈ ਇੱਕ ਸੱਚੇ ਗੁਰੂ ਦਾ ਬਲੀਦਾਨ ਸੀ। ਜਿਸ ਗੁਰੂ ਸਾਹਿਬ ਨੇ ਆਪਣੇ ਸੀਸ ਨੂੰ ਭੇਂਟ ਕਰਤਾ ਸੀਗਾ, ਹਿੰਦ ਦੀ ਚਾਦਰ ਬਣ ਕੇ ਉਹ ਅੱਗੇ ਆ ਗਏ ਸਨ। ਹਿੰਦੂਆਂ ਦਾ ਧਰਮ ਬਚਾਉਣ ਦੀ ਖਾਤਰ ਉਹਨਾਂ ਨੇ ਆਪਣਾ ਸੀਸ ਭੇਂਟ ਕਰਤਾ ਸੀ। ਹੈ ਕੋਈ ਐਸਾ ਬਲੀਦਾਨੀ ਜਿਹੜਾ ਆਪਣਾ ਸੀਸ ਭੇਂਟ ਕਰ ਸਕਦਾ? ਆਪਾਂ ਅੱਜ ਕਿੰਨੇ ਦੇਖ ਲਓ, ਕਿਸੇ ਤੁਸੀਂ ਦੇਹਧਾਰੀ ਗੁਰੂ ਨੂੰ ਪੁੱਛ ਕੇ ਦੇਖ ਲਓ ਜੇ ਵੀ ਧਰਮ ਤੇ ਮਾੜੀ ਜਿਹੀ ਬਿਪਤਾ ਪਈ ਹੈ, ਕੀ ਤੂੰ ਅੱਗੇ ਆ ਕੇ ਆਪਦਾ ਸੀਸ ਭੇਂਟ ਕਰ ਸਕਦਾ? ਕੋਈ ਨਹੀਂ ਆਉਂਦਾ, ਕੋਈ ਨਹੀਂ ਭੇਂਟ ਅੱਗੇ ਆਉਂਦਾ ਹੈਗਾ, ਕਿਉਂਕਿ ਉਹ ਸੱਚੇ ਨਹੀਂ ਹੈ। ਐਸੀ ਕੁਰਬਾਨੀ ਗੁਰੂ ਤੇਗ ਬਹਾਦਰ ਸਾਹਿਬ ਦੀ ਸੀ। ਔਰ ਸੱਚਾਈ ਹਮੇਸ਼ਾ ਜਿੱਤਦੀ ਹੈ, ਸੱਚਾਈ ਹਮੇਸ਼ਾ ਜਿੱਤਦੀ ਹੈ। ਇਸ ਚੀਜ਼ ਨੂੰ ਆਪਣੇ ਪੱਲੇ ਨਾਲ ਬੰਨ੍ਹ ਲਵੋ, ਸੱਚਾਈ ਨੂੰ ਕੋਈ ਨਹੀਂ ਹਰਾ ਸਕਦਾ। ਜਿਹੜਾ ਔਰੰਗਜ਼ੇਬ ਇੰਨਾ ਜ਼ਬਰ ਜ਼ੁਲਮ ਢਾਹ ਰਿਹਾ ਸੀਗਾ, ਅੰਤ ਨੂੰ ਉਹਦਾ ਵੀ ਹਾਲ ਮਾੜਾ ਹੀ ਹੋਇਆ ਸੀ। ਗੁਰੂ ਤੇਗ ਬਹਾਦਰ ਸਾਹਿਬ ਨੂੰ ਉਹ ਧਰਮ ਪਰਿਵਰਤਨ ਨਹੀਂ ਕਰਵਾ ਸਕਿਆ, ਕਿਉਂਕਿ ਗੁਰੂ ਸਾਹਿਬ ਸਿਦਕ ਦੇ ਪੱਕੇ ਸਨ, ਉਹ ਡੋਲੇ ਨਹੀਂ, ਉਹ ਅਡੋਲ ਰਹੇ, ਉਹ ਸ਼ਾਂਤ ਰਹੇ। ਤੇ ਅੱਜ ਉਹ ਹਿੰਦੂ ਧਰਮ ਅੱਜ ਪੂਰਾ ਆਜ਼ਾਦੀ ਮਾਣ ਰਿਹਾ ਹੈ। ਉਹ ਕਿਹਦੇ ਕਰਕੇ? ਗੁਰੂ ਤੇਗ ਬਹਾਦਰ ਸਾਹਿਬ ਕਰਕੇ। ਕਿਉਂਕਿ ਉਹ ਚਾਦਰ ਸਨ, ਉਹਨਾਂ ਨੇ ਪੱਤ ਰੱਖੀ ਸੀ ਇਹਨਾਂ ਦੀ। ਸੋ ਇਹ ਸੀ ਆਪਣਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ, ਜਿਹੜਾ ਅੱਜ ਸ਼ਹਾਦਤ ਉਹਨਾਂ ਦੇ ਆਪਾਂ ਅਖੀਰਲਾ ਆਪਾਂ ਇਹ ਸਮਾਪਤ ਕੀਤਾ ਹੈ। ਇਸ ਤੋਂ ਬਾਅਦ ਮਾਤਾ ਗੁਜਰ ਕੌਰ, ਉਹਨਾਂ ਦਾ ਇਤਿਹਾਸ ਸ਼ੁਰੂ ਹੋਣਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ, ਜਿਹੜਾ ਆਪਾਂ ਵਿਚਾਰਾਂ ਦੇ ਰਾਹੀਂ ਸਾਂਝਾ ਕਰਾਂਗੇ। ਸੋ ਜਦੋਂ ਤੁਸੀਂ ਅਰਦਾਸ ਕਰਦੇ ਹੁੰਦੇ ਹੋ ਨਾ, ਤਾਂ ਅਖੀਰਲੀਆਂ ਪੰਕਤੀਆਂ ਆਉਂਦੀਆਂ ਹੁੰਦੀਆਂ, ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ, ਸਭ ਥਾਈਂ ਹੋਏ ਸਹਾਇ। ਅਸੀਂ ਉਹਨਾਂ ਨੂੰ ਜਪਦੇ ਹਾਂ, ਉਹਨਾਂ ਦਾ ਨਾਮ ਜਪਦੇ ਹਾਂ, ਸਾਡੇ ਦੁੱਖ ਦਰਦ ਦੂਰ ਹੁੰਦੇ ਆ। ਉਹ ਸਦਾ ਅੰਗ ਸੰਗ ਸਹਾਈ ਨੇ ਸਾਡੇ।
ਸੋ ਕਦੇ ਵੀ ਗੁਰੂਆਂ ਨੂੰ ਆਪਣੇ ਨਾਲੋਂ ਨਾ ਵਿਸਾਰੋ, ਉਹਨਾਂ ਨੂੰ ਹਮੇਸ਼ਾ ਆਪਦੇ ਚਿੱਤ ਚੇਤਿਆਂ 'ਚ ਵਸਾ ਕੇ ਰੱਖੋ। ਗੁਰੂ ਸਾਹਿਬ ਸਾਰਿਆਂ ਤੇ ਕਿਰਪਾ ਕਰਨਗੇ। ਇਹ ਨਾ ਸੋਚਿਆ ਕਰੋ ਕਿ ਸਾਡੇ ਤੇ ਜੇ ਮਾੜਾ ਸਮਾਂ ਆ ਗਿਆ ਤਾਂ ਗੁਰੂ ਨੇ ਮਾੜਾ ਸਮਾਂ ਲੈ ਆਂਦਾ। ਨਹੀਂ, ਸਤਿਗੁਰ ਸਭਨਾਂ ਦਾ ਭਲਾ ਮਨਾਏਗਾ, ਉਹ ਸਾਰਿਆਂ ਦਾ ਭਲਾ ਚਾਹੁੰਦੇ ਆ। ਸੋ ਬਾਣੀ ਜਪਿਆ ਕਰੋ, ਨਾਮ ਜਪਿਆ ਕਰੋ, ਵੱਧ ਤੋਂ ਵੱਧ ਸਿਮਰਨ ਕਰਿਆ ਕਰੋ, ਬਾਣੀ ਨਾਲ ਜੁੜੋ, ਬਾਣੇ ਨਾਲ ਜੁੜਿਆ ਕਰੋ। ਫਿਰ ਅਸੀਂ ਆਪਦੇ ਜੀਵਨ ਨੂੰ ਉੱਚਾ ਤੇ ਸੁੱਚਾ ਬਣਾ ਸਕਦੇ ਹਾਂ। ਬੜੀ ਕਰਨੀ ਵਾਲੇ ਸਨ ਸਾਡੇ ਬਾਬੇ, ਜਿਨ੍ਹਾਂ ਦੀ ਸਿੱਖਿਆ ਸਾਨੂੰ ਅੱਜ ਤੱਕ ਅਸੀਂ ਆਪਦੀ ਜ਼ਿੰਦਗੀ ਦੇ ਵਿੱਚ ਹੰਢਾ ਰਹੇ ਹਾਂ। ਸੋ ਇੰਨੀਆਂ ਵਿਚਾਰਾਂ ਆਪਾਂ ਅੱਜ ਸਾਂਝੀਆਂ ਕੀਤੀਆਂ ਨੇ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਸਮਾਂ ਸੀਗਾ। ਕਾਜੀ ਨੇ ਫਰਮਾਨ ਕੀਤਾ ਸੀਗਾ ਕਿ ਸੀਸ ਧੜ ਨਾਲੋਂ ਅਲੱਗ ਕਰ ਦਿਓ, ਔਰ ਜਲਾਦ ਨੇ ਪੂਰਾ ਲਲਕਾਰ ਕੇ ਗੁਰੂ ਸਾਹਿਬ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਸਾਹਿਬ ਨਹੀਂ ਡਰੇ, ਅਡੋਲ ਰਹੇ। ਉਹਨਾਂ ਦਾ ਸੀਸ ਧੜ ਦੇ ਨਾਲੋਂ ਅਲੱਗ ਕੀਤਾ ਗਿਆ, ਜਿਹੜਾ ਅੱਗੇ ਜਾ ਕੇ ਉਹਨਾਂ ਨੇ ਸੀਸ ਭਾਈ ਜੈਤਾ ਜੀ, ਜੋ ਅੱਗੇ ਜਾ ਕੇ ਅੰਮ੍ਰਿਤ ਛਕ ਕੇ ਭਾਈ ਜੀਵਨ ਸਿੰਘ ਬਣੇ ਸਨ। ਔਰ ਇਹ ਭਾਈ ਜੀਵਨ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀਗਾ, ਰੰਗਰੇਟਾ ਗੁਰੂ ਕਾ ਬੇਟਾ। ਉਹ ਇਸੇ ਕਰਕੇ ਕਿਹਾ ਸੀਗਾ ਕਿਉਂਕਿ ਉਹਨਾਂ ਨੇ ਹਿੰਮਤ ਦਿਖਾਈ ਸੀ। ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਦਿੱਲੀ ਵਿੱਚੋਂ ਲੈ ਕੇ ਅਨੰਦਪੁਰ ਸਾਹਿਬ ਵਿਖੇ ਲੈ ਕੇ ਆਏ ਸਨ। ਇਸੇ ਕਰਕੇ ਉਹਨਾਂ ਨੂੰ ਰੰਗਰੇਟਾ ਗੁਰੂ ਕਾ ਬੇਟਾ ਕਿਹਾ ਜਾਂਦਾ। ਸੋ ਬਹੁਤ ਕਰਨੀ ਵਾਲੇ ਸਿੱਖ ਸਨ, ਜਿਹੜੇ ਸਿਦਕ ਦੇ ਪੱਕੇ ਸਨ, ਈਮਾਨ ਦੇ ਪੱਕੇ ਸਨ। ਤੁਸੀਂ ਆਪਦਾ ਈਮਾਨ ਜ਼ਰੂਰ ਪੱਕਾ ਰੱਖਿਆ ਕਰੋ, ਇਹਨੂੰ ਵੇਚਿਆ ਨਾ ਕਰੋ। ਸਰੀਰਕ ਮੌਤ ਸਾਡੀ ਕੁਛ ਨਹੀਂ ਹੈ, ਜਦੋਂ ਜ਼ਮੀਰ ਮਰ ਜਾਂਦਾ ਨਾ ਸਾਡਾ, ਉਹ ਸਾਡੀ ਅਸਲ ਮੌਤ ਹੈ। ਤੁਸੀਂ ਹਮੇਸ਼ਾ ਈਮਾਨ ਦੇ ਪੱਕੇ ਰਹੋ, ਜਿਸ ਤਰ੍ਹਾਂ ਸਾਡੇ ਗੁਰੂ ਰਹੇ ਨੇ, ਜਿਸ ਤਰ੍ਹਾਂ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਨੇ ਈਮਾਨ ਦੇ ਪੱਕੇ ਰਹੇ, ਸਿਦਕ ਦੇ ਪੱਕੇ ਰਹੇ, ਉਸੇ ਤਰ੍ਹਾਂ ਅਸੀਂ ਵੀ ਕੋਸ਼ਿਸ਼ ਤਾਂ ਕਰੀਏ। ਅਸੀਂ ਕੋਸ਼ਿਸ਼ ਤਾਂ ਕਰ ਹੀ ਸਕਦੇ ਹਾਂ ਨਾ। ਅੱਗੇ ਪ੍ਰਮਾਤਮਾ ਆਪ ਸਹਾਈ ਹੋਵੇਗਾ, ਅਸੀਂ ਕੋਸ਼ਿਸ਼ ਜ਼ਰੂਰ ਕਰਦੇ ਰਿਹਾ ਕਰੀਏ। ਸੋ ਇੰਨੀਆਂ ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਮਾਤਾ ਗੁਜਰ ਕੌਰ ਦਾ ਜੀਵਨ ਤੁਹਾਡੇ ਨਾਲ ਸਾਂਝਾ ਕਰਾਂਗੇ, ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਜੀਵਨ ਚੱਲਣਾ ਹੈ। ਸੋ ਇਸੇ ਤਰ੍ਹਾਂ ਜੁੜਦੇ ਰਿਹਾ ਕਰੀਏ ਆਪਾਂ ਸਵੇਰ ਦੀ ਸਭਾ ਦੇ ਵਿੱਚ। ਹੁਣ ਤੱਕ ਦਾ ਮੈਂ ਤੁਹਾਨੂੰ ਸਾਰਾ ਇਤਿਹਾਸ ਜਿਹੜਾ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਸਰਵਣ ਕਰਵਾਇਆ, ਮੈਂ ਕੋਸ਼ਿਸ਼ ਕਰਿਓ ਜੇ, ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕੋਈ ਵੀ ਬੱਚਾ ਸਾਰਾ ਯਾਦ ਕਰਕੇ ਸੁਣਾ ਸਕਦਾ ਹੋਵੇ ਤਾਂ ਉਹਨੂੰ ਜ਼ਰੂਰ ਅਸੀਂ ਇੱਥੇ ਇਨਾਮ ਦੇਵਾਂਗੇ।
ਜ਼ਰੂਰ ਉਸ ਬੱਚੇ ਨੂੰ ਅਸੀਂ ਇਨਾਮ ਦੇਵਾਂਗੇ ਜਿਹੜਾ ਇਤਿਹਾਸ ਨੂੰ ਯਾਦ ਕਰਕੇ ਇੱਥੇ ਸੁਣਾਵੇਗਾ। ਕੋਸ਼ਿਸ਼ ਕਰਿਓ ਜੀ, ਭਾਵੇਂ ਵੱਡੇ ਬੱਚੇ ਨੇ, ਭਾਵੇਂ ਛੋਟੇ ਬੱਚੇ ਨੇ, ਸਾਰੇ ਜਣੇ ਜ਼ਰੂਰ ਗੁਰ ਇਤਿਹਾਸ ਨੂੰ ਯਾਦ ਕਰਿਆ ਕਰੋ। ਸੋ ਅੰਤ ਵਿੱਚ ਹੁਣ ਤੱਕ ਦਾ ਜਿਹੜਾ ਆਪਾਂ ਇਹ ਗੁਰ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ, ਜਾਣੇ ਅਣਜਾਣੇ ਬਹੁਤ ਭੁੱਲਾਂ ਹੋ ਜਾਂਦੀਆਂ ਨੇ। ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਮੈਂ ਪਰਪੱਕ ਨਹੀਂ ਹਾਂ, ਕਿਤੇ ਨਾ ਕਿਤੇ ਗਲਤੀਆਂ ਹੋ ਜਾਂਦੀਆਂ ਨੇ। ਗੁਰੂ ਸਾਹਿਬ ਬਖਸ਼ਣ ਯੋਗ ਨੇ, ਤੁਸੀਂ ਸਾਰੇ ਬਖਸ਼ਣ ਯੋਗ ਹੋ। ਇੰਨੀਆਂ ਕੁ ਹਾਜ਼ਰੀਆਂ ਤੁਸੀਂ ਮੇਰੀਆਂ ਇਹ ਵਿਚਾਰਾਂ। ਤੁਹਾਡੇ